ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਛੇਵੇਂ ਵਲੌਗ ਦੇ ਵਿੱਚ। ਤੇ ਇਹ ਨੇ ਮੇਰੇ ਆਂਟੀ ਜੀ, ਇਹ ਮੇਰੀ ਮੰਮੀ। ਮੇਰੀ ਮੰਮੀ ਤੇਲ ਮਲਾਉਣ ਆਈ ਹੈ ਸਿਰ ਵਿੱਚ, ਕਹਿੰਦੀ ਮੇਰੇ ਤੇਲ ਝੱਸ ਦੇ ਆਂਟੀ ਨੂੰ ਕਹਿੰਦੀ। ਤੇ ਇਹ ਭੈਣੇ ਹੈਗੀਆਂ ਰਿਸ਼ਤਾ ਕਰਾਉਂਦੀਆਂ ਵਾ ਇਹ ਦੋਨੋਂ ਜਣੀਆਂ। ਜੇ ਕਿਸੇ ਨੇ ਰਿਸ਼ਤੇ ਕਰਵਾਉਣੇ ਹੋਣ, ਠੀਕ ਹੈ, ਕਿਸੇ ਦਾ ਵੀ, ਤੇ ਇਹਨਾਂ ਨਾਲ ਆ ਕੇ ਕੰਟੈਕਟ ਕਰ ਸਕਦਾ ਆ। ਸੋ ਇਹ ਸਾਡੇ ਆਂਟੀ ਜੀ, ਇਹਨਾਂ ਦਾ ਵੀ YouTube ਤੇ ਚੈਨਲ ਬਣਿਆ ਹੋਇਆ ਵਾ ਲਵਦੀਪ ਨਾਂ ਦੇ ਚੈਨਲ ਤੇ। ਸੋ ਇਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇੰਸਟਾ ਤੇ ਵੀ ਇਹਨਾਂ ਦੀ ਆਈਡੀ ਹੈਗੀ, ਉੱਥੇ ਵੀ ਇਹਨਾਂ ਨੂੰ ਜਾ ਕੇ ਫੋਲੋ ਕਰੋ, ਹਨਾ। ਸੋ ਹੋਰ ਸੁਣਾਓ, ਤੁਸੀਂ ਸਾਰੇ ਵਧੀਆ ਹੋ? ਹੋਰ ਹੁਣ ਅਸੀਂ ਆਏ ਹੋਏ ਸੀਗੇ ਇਹਨਾਂ ਦੇ ਘਰ। ਆ ਇਹਨਾਂ ਦਾ ਘਰ ਹੈ ਆਂਟੀ ਕਾ। ਤੇ ਜਿੰਨਾ ਹੋ ਸਕਦਾ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵਿਚਾਰਿਆਂ ਨੂੰ, ਹਨਾ, ਕਿਉਂਕਿ ਇਹਨਾਂ ਦੇ ਵਿਚਾਰੇ ਦੇ ਜਦੋਂ ਵੀ ਬਾਰਿਸ਼ ਵਗੈਰਾ ਆ ਜਾਂਦੀ ਹੈ, ਉਦੋਂ ਪਾਣੀ ਆ ਜਾਂਦਾ ਆ। ਸੋ ਜਿੰਨਾ ਹੋ ਸਕਦਾ। ਆ ਦੇਖੋ ਜੀ, ਇਹ ਆਂਟੀ ਜੀ ਨੇ। ਆਂਟੀ ਜੀ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ। ਸੋ ਪਲੀਜ਼ ਤੁਸੀਂ ਜਿੰਨਾ ਹੋ ਸਕਦਾ ਸਪੋਰਟ ਕਰੋ। ਸੋ ਇਹੋ ਜਿਹੇ ਮਤਲਬ ਕਿ ਆਪਾਂ ਨੂੰ ਇਹੋ ਜਿਹੇ ਇਨਸਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਮਦਦ ਦੀ ਲੋੜ ਹੋਵੇ। ਸੋ thank you ਜੀ, ਅੱਜ ਲਈ ਇੰਨਾ ਹੀ ਕਾਫੀ ਹੈ। ਸੋ ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ।